ਕਿਹੜਾ ਬੰਦਾ ਪੰਗ ਵਰਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਉੱਟੇ ਭੰਗ ਦੇ ਲਾ ਸਕਦਾ। ਤੂੰ 50s ਕਰ ਕਿਉਂ ਨਹੀਂ ਕਹਿ ਸਕਦੀ? ਕਿਹੜਾ ਬੰਦਾ ਫੀਮ ਪੁੱਕੀ ਖਾਂਦਾ ਹੈਗਾ ਆਪਣੇ ਘਰ ਦੇ ਪਿਛਵਾੜੇ 'ਚ ਉਸ ਦੀ ਨਿਗਰਾਨੀ ਹੈ ਤੇ ਜਾਂ ਸਰਪੰਚ ਦੀ ਨਿਗਰਾਨੀ ਹੈ 5 ਤੋਂ 35 ਉੱਟੇ ਲਾ ਲਵੇ। ਮੈਂ ਕਹਿੰਦਾ ਇਹ ਰਵਾਇਤੀ ਨਸ਼ੇ ਹੈਗੇ ਭੰਗ ਫੀਮ ਤੇ ਇੱਕ ਪੁੱਕੀ ਇਹਨੂੰ ਇੱਕ ਪਾਸੇ ਕਰੋ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜਾ ਪਖੜਾ ਸ਼ੁਰੂ ਹੋ ਗਿਆ ਤਾਂ ਉੱਥੇ ਹੀ ਲੋਕ ਸਭਾ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਪਹਿਲੀ ਵਾਰ ਨਾਪਾ ਪਹੁੰਚੇ ਨੇ ਇਸ ਮੌਕੇ ਧਰਮਵੀਰ ਗਾਂਧੀ ਨੇ ਕਿਹਾ ਕਿ ਉਹਨਾਂ ਦਾ ਮੁਕਾਬਲਾ ਸਾਰੇ ਉਮੀਦਵਾਰਾਂ ਦੇ ਨਾਲ ਹੈ ਡਾਕਟਰ ਧਰਮਵੀਰ ਗਾਂਧੀ ਨੇ ਸਿੰਥੈਟਿਕ ਨਸ਼ੇ ਦੇ ਨਾਲ ਹੋ ਰਹੀਆਂ ਨੌਜਵਾਨਾਂ ਦੀਆਂ ਮੌਤਾਂ ਤੇ ਵੀ ਸਵਾਲ ਉਠਾਇਆ ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਰਕਾਰਾਂ ਵੱਡੇ ਮગર ਮੱਛਾਂ ਨੂੰ ਨਹੀਂ ਫੜਦੀਆਂ ਤੇ ਉਹਨਾਂ ਦੀ ਸ਼ੈਤ ਇਹ ਹੀ ਸਿੰਥੈਟਿਕ ਨਸ਼ੇ ਦੀ ਵਿਕਰੀ ਹੋ ਰਹੀ ਹੈ ਧਰਮਵਿਰ ਗਾਂਧੀ ਨੇ ਸਰਕਾਰ ਨੂੰ ਇਹ ਨਸੀਹਤ ਦਿੱਤੀ ਹੈ ਕਿ ਜਿਹੜੇ ਵਿਅਕਤੀ ਅਫੀਮ ਅਤੇ ਚੂਰਾ ਪੋਸ਼ਤ ਖਾਣ ਦੇ ਆਦੀ ਨੇ ਉਹਨਾਂ ਨੂੰ ਸਪੈਸ਼ਲ ਰਿਆਇਤ ਦਿੱਤੀ ਜਾਵੇ ਤਾਂ ਜੋ ਉਹ ਆਪਣੇ ਘਰਾਂ ਦੇ ਵਿੱਚ ਖੁਦ ਜੋਗੀ ਖੇਤੀ ਕਰ ਸਕਣ ਪਰ ਇਹ ਖੇਤੀ ਸਿਰਫ 35 ਬੂਟੇ ਦੀ ਹੀ ਹੋਣੀ ਚਾਹੀਦੀ ਹੈ ਤੇ ਜੇਕਰ ਕੋਈ ਇਸ ਤੋਂ ਜ਼ਿਆਦਾ ਬੂਟੇ ਲਗਾਉਂਦਾ ਤਾਂ ਉਸ ਉੱਤੇ ਕਾਰਵਾਈ ਕੀਤੀ ਜਾਵੇ। ਉੱਥੇ ਇਸ ਮੌਕੇ ਡਾਕਟਰ ਧਰਮਵਿਰ ਗਾਂਧੀ ਨੇ ਇਹ ਵੀ ਕਿਹਾ ਕਿ ਭਾਜਪਾ ਦੇ ਸੰਸਦ ਮੈਂਬਰ ਖੁਦ ਕਹਿ ਰਹੇ ਨੇ ਕਿ ਸੰਵਿਧਾਨ ਨੂੰ ਬਦਲਿਆ ਜਾਏਗਾ ਪਰ ਜੇਕਰ ਸੰਵਿਧਾਨ ਬਦਲ ਜਾਏਗਾ ਤਾਂ ਸਾਰਾ ਦੇਸ਼ ਬਰਬਾਦ ਹੋ ਜਾਏਗਾ। ਉਤੇਜ ਮੌਕੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੋੜਾ ਤੇ ਕਾਂਗਰਸ ਪਾਰਟੀ ਦੇ ਯੂਥ ਆਗੂ ਬਨੀ ਖੈਰਾ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਕੋਈ ਵੀ ਬਗਾਵਤ ਨਹੀਂ ਹੈ ਤੇ ਅਸੀਂ ਇਕਜੁੱਟ ਹੋ ਕੇ ਚੋਣਾਂ ਲੜਾਂਗੇ ਤੇ ਜੇਕਰ ਕੋਈ ਪਾਰਟੀ ਦੇ ਵਿੱਚ ਛੋਟੇ-ਮੋਟੇ ਗਿਲੇ ਸ਼ਿਕਵੇ ਨੇ ਤਾਂ ਉਹਨਾਂ ਨੂੰ ਵੀ ਛੇਤੀ ਦੂਰ ਕੀਤਾ ਜਾਏਗਾ ਤੇ ਅਸੀਂ ਲੋਕ ਸਭਾ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ ਬਿਊਰੋ ਰਿਪੋਰਟ ਔਨ 에ਰ ਲੋਕਾਂ 'ਚ ਬਹੁਤ ਉਤਸ਼ਾਹ ਹੈਗਾ ਮੈਨੂੰ ਖੁਸ਼ੀ ਹੈ ਕਿ ਮੈਂ ਨਾਬੇ ਵਰਗੇ ਇਤਿਹਾਸਿਕ ਸ਼ਹਿਰ 'ਚ ਜਿੱਥੇ ਬਹੁਤ ਹੀ ਮਤਲਬ ਇਨਕਲਾਬੀ ਜਿੱਥੇ ਜਿਹਦੇ ਜਿਹੜੀ ਰਾਜਸ਼ਾਹੀ ਵੀ ਜਿਹੜੀ ਇਨਕਲਾਬੀ ਸੀਗੀ ਦੇਸ਼ ਭਗਤ ਸੀਗੀ ਉਹ ਸ਼ਾਇਦ ਸਰਗੁਰਦਰਸ਼ਨ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਹੈਗਾ ਤੇ ਕਾਕਾ ਰੰਦੀਪ ਹੋਰਾਂ ਦੇ ਸ਼ਹਿਰ 'ਚ ਆਇਆ ਖਨੋੜਾ ਸਾਹਿਬ ਦੇ ਸ਼ਹਿਰ 'ਚ ਆਇਆ ਹੈਗਾ ਮੇਰੇ ਨਾਲ ਅਨੰਦ ਮਹਿਤਾ ਜੀ ਨੇ ਔਰ ਸਾਧੂ ਸਿੰਘ ਧਰਮਸੋਧ ਜਿਹੜੇ ਕਿਥੋਂ ਦੇ ਮੰਤਰੀ ਵੀ ਰਹੇ ਨੇ ਐਮਐਲਏ ਵੀ ਰਹੇ ਨੇ ਉਹਨਾਂ ਦੇ ਸ਼ਹਿਰ ਚ ਆਇਆ ਔਰ ਸਾਰੇ ਦੇ ਸਹਿਯੋਗ ਨਾਲ ਇਹ ਜਿਹੜੀ ਅੱਜ ਜੋ ਮੁਲਕ ਦੀ ਹਾਲਾਤ ਹੈਗੀ ਜਿਨ੍ਹਾਂ ਹਾਲਾਤਾਂ ਵਿੱਚ ਮੈਨੂੰ ਕੇਂਦਰ ਦੀ ਸਰ ਕਾਂਗਰਸੀ ਲੀਡਰਸ਼ਿਪ ਨੇ ਜਾਂ ਪੰਜਾਬ ਦੀ ਲੀਡਰਸ਼ਿਪ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਮੈਂ ਹਿੰਦੁਸਤਾਨ ਦੇ ਜਿਹੜਾ ਜਮਹੂਰੀ ਇਤਿਹਾਸ ਹੈ ਜਿਹੜਾ ਇੰਡੀਅਨ ਪਬਲਿਕ ਦੀ ਜਰਨੀ ਹੈ ਸਫ਼ਰ ਹੈ ਉਹਦਾ ਜਿਹੜਾ ਸਭ ਤੋਂ ਮਹੱਤਵਪੂਰਨ ਲੈਕਸ਼ਨ ਹੈ ਜਿਹਦੇ ਦੇਸ਼ ਦੀ ਪ੍ਰਵਿੱਖਤਾ ਨਿਰਣਾ ਹੋਣਾ ਹੈਗਾ ਇਸ ਦੇਸ਼ ਨੇ ਇਸ ਦੇਸ਼ ਨੇ ਰਿਪਬਲਿਕ ਰਹਿਣਾ ਹੈਗਾ ਜਮਹੂਰੀ ਗਣਤੰਤਰ ਰਹਿਣਾ ਹੈਗਾ ਤਾਨਾਪੱਖ ਰਾਜ ਰਹਿਣਾ ਕਿ ਨਹੀਂ ਰਹਿਣਾ ਜਾਂ ਇੱਕ ਪਾਰਟੀ ਡਿਕਟੇਟਰਸ਼ਿਪ ਤਬਦੀਲ ਹੋਣਾ ਹੈਗਾ ਇਸ ਦੇਸ਼ ਨੇ ਲੋਕਾਂ ਵਾਸਤੇ ਰਾਜ ਕਰਨਾ ਹੈਗਾ ਜਾਂ ਚਾੰਦਿਕ ਪੂੰਜੀਪਤੀ ਘਰਾਣਿਆਂ ਵਾਸਤੇ ਰਾਜ ਕਰਨਾ ਹੈਗਾ ਇਸ ਦੇਸ਼ ਵਿੱਚ ਸਮਾਜ ਵਿੱਚ ਜ਼ਹਿਰ ਬੀਜਣਾ ਹੈਗਾ ਜ਼ਹਿਰ ਉਗਲਣਾ ਹੈਗਾ ਜਾਂ ਜੈਰੀ ਬੇਤਬਾਤਾਂ ਬਣਾਣਾ ਹੈਗਾ ਜਾਂ ਜਾਂ ਭਾਈਚਾਰਕ ਇਕਸੁਰਤਾ ਵਾਲਾ ਮਾਹੌਲ ਬਣਾਉਣਾ ਹੈਗਾ ਇਸ ਗੱਲ ਦਾ ਫੈਸਲਾ 2024 ਦੇ ਚੋਣਾਂ ਛੋਣ ਵਾਲਾ ਹੈਗਾ ਔਰ ਇਹਨਾਂ ਮਹੱਤਵਪੂਰਨ ਚੋਣਾਂ ਵਿੱਚ ਮੈਨੂੰ ਕਾਂਗਰਸ ਦੇ ਹਾਈ ਕਮਾਂਡ ਨੇ ਔਰ ਪੰਜਾਬ ਦੀ ਲੀਡਰਸ਼ਿਪ ਨੇ ਕਾਂਗਰਸ ਦਾ ਨਮਾਇਦਾ ਬਣਾ ਕੇ ਭੇਜਿਆ ਹੈ ਜੀ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ ਮੈਨੂੰ ਰਸਤੇ ਰਸਤੇ ਵੀ ਹੁੰਦਾ ਆਇਆ ਜੀ ਹਰ ਤਰ੍ਹਾਂ ਦਾ ਰਿਸਪੌਂਸ ਮਿਲਿਆ ਆਇਆ ਹੈ ਜੀ ਲੋਕਾਂ ਵੱਲੋਂ ਸਾਰੇ ਹਲਕੇ ਤੋਂ ਤੁਹਾਨੂੰ ਰਿਸਪੌਂਸ ਇੱਥੇ ਵੀ ਤਾਂ ਨਜ਼ਰ ਆ ਰਿਹਾ ਹੈਗਾ ਜੀ ਮੈਂ ਆਪਣੇ ਵੱਲ ਆਪਣ ਪਾਰਟੀ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਕਾਂਗਰਸ ਪਾਰਟੀ ਨੂੰ ਦੀ ਮੱਦਦ ਨਾਲ ਮੈਂ ਕੇਂਦਰ ਵਿੱਚ ਆਪਣੇ ਹਲਕੇ ਦੀ ਨੁਮਾਇੰਦੀ ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਹੈ ਚਾਹੇ ਉਹ ਨਾਬੇ ਵਿੱਚ ਫਾਇਰ ਬ੍ਰਿਗੇਡ ਦਾ ਮਾਮਲਾ ਹੋਵੇ ਚਾਹੇ ਰੇਲਵੇ ਲਾਈਨ ਨੂੰ ਡਬਲ ਕਰਨ ਦਾ ਮਾਮਲਾ ਹੋਵੇ ਚਾਹੇ ਪਾਸਪੋਰਟ ਦਫਤਰ ਖਲਾਨ ਦਾ ਮਾਮਲਾ ਹੋਵੇ ਚਾਹੇ 1200 ਸਕੂਲਾਂ ਜਿਹੜੇ ਬੁਨਿਆਦੀ ਢਾਂਚਾ ਸੁਧਾਰਨ ਦਾ ਮਾਮਲਾ ਹੋਵੇ ਚਾਹੇ ਦਲਤਾਂ ਦੇ ਸਵਰਨ ਜਾਤਾਂ ਦੇ ਸੰਸਕ੍ਰਮਣ ਜਾਣ ਘਾਟਾ ਇਕੱਠੇ ਕਰਨ ਦਾ ਮਾਮਲਾ ਹੋਵੇ ਜਿੰਨੇ ਵੀ ਇਨਕਲਾਬੀ ਕੰਮ ਕੀਤੇ ਹੈ ਉਹਨਾਂ ਨੂੰ ਹੋਰ ਅੱਗੇ ਤੋਰਨ ਵਾਸਤੇ ਤੇ ਦੇਸ਼ ਦੇ ਸਾਹਮਣੇ ਆਏ ਸੰਕਟ ਨੂੰ ਠੱਲਣ ਵ ਸਮਾਪਤ ਕਰਨ ਵਾਸਤੇ ਮੈਂ ਇਹ ਸੀਟ ਜਿੱਤ ਕੇ ਕਾਂਗਦੀ ਝੋਲੀ ਪਾਉਂਗਾ ਔਰ ਦੇਸ਼ ਨੂੰ ਅੱਗੇ ਤਰੱਕੀ ਦੇ ਰਸਤੇ ਲੈ ਕੇ ਜਾਵਾਂਗਾ। ਸਟੈਟ ਕਨੈਸ਼ਨਲ ਡੇਲੀ ਮਰ ਰਹੇ ਨੇ ਨੌਜਵਾਨ ਤੁਸੀਂ ਮੁੱਦਾ ਚੁੱਕਿਆ ਸੀ ਫੀਮ ਦੀ ਖੇਤੀ ਜੇ ਸੰਸਦ ਬਣਦੇ ਹੋ ਫਿਰ ਦੁਬਾਰੇ ਮੁੱਦਾ ਚੁੱਕੋ। ਦੇਖੋ ਮੈਂ ਇਹ ਫੀਮ ਦੀ ਖੇਤੀ ਨਹੀਂ ਚੁੱਕਿਆ ਮੈਂ ਚੁੱਕਿਆ ਐਨਡੀਪੀਐਸ ਐਮੈਂਡਮੈਂਟ ਬਿਲ ਕਿ ਜਿਹੜੇ ਲੋਕੀ ਨੇ ਅਪਰਾਧੀ ਨੇ ਇਹ ਪ੍ਰਾਧੀ ਨਹੀਂ ਹੈਗੇ ਇਹ ਬਿਮਾਰ ਨੇ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਇਹਨਾਂ ਨੂੰ ਇਹਦਾ ਕੋਟਾ ਜਿਹੜਾ ਜਿਸ ਤਰ੍ਹਾਂ ਤੁਸੀਂ ਸ਼ਰਾਬ ਵੇਚਦੇ ਹੋ ਜਾਂ ਹੋਰ ਨਸ਼ੇ ਤੁਸੀਂ ਲਾਉ ਕਰਦੇ ਹੋ ਅਮਰੀਕਾ 'ਚ ਭੰਗ ਲਾਉਗਾ ਕੈਨੇਡਾ 'ਚ ਭੰਗ ਲਾਉਗਾ ਸਭ ਨੇ ਆਪਣੇ ਕਾਨੂੰਨ ਬਦਲ ਦਿੱਤੇ ਪਰ ਭਾਰਤ ਨੇ ਕਾਨੂੰਨ ਨਹੀਂ ਬਦਲਿਆ ਮੈਂ ਕਹਿੰਦਾ ਜਿਹੜੇ ਨਵਾਇਤੀ ਨਸ਼ੇ ਹੈਗੇ ਭੰਗ ਫੀਮ ਤੇ ਭੁੱਕੀ ਇਹਨੋਂ ਕਿ ਪਾਸੇ ਕਰੋ ਜਿਹੜੇ ਘਾਤਕ ਨਸ਼ੇ ਹੈਗੇ ਸਮੈਕ ਹੀਰੋਇਨ ਜਿੰਨੀਆਂ ਮਦਰਸ ਦੇ ਮਾਰੂ ਨਸ਼ੇ ਆ ਗਿਆ ਜਾਂ ਫੈਂਟਾਨੀਲ ਹੈਗੀ ਹੈ ਜਾਂ ਹੀਰੋਇਨ ਹੈਗੀ ਹੈ ਉਹਨਾਂ ਨੂੰ ਪਾਸੇ ਕਰੋ ਦੋਹਾਂ ਪ੍ਰਤੀ ਅਲੱਗ-ਅਲੱਗ ਨਜ਼ਰੀਆ ਹੋਵੇ ਇਹਨਾਂ ਨੇ 25 ਹਜ਼ਾਰ ਬੰਦਾ ਨੌਜਵਾਨ ਜਾਂ ਬਜ਼ੁਰਗ ਉਹ ਜਿਹੜੇ ਜਿਹੜੇ ਮਾਰੀ ਬੁੱਟੀ ਫੀਪ ਪੁੱਕੀ ਵਾਤਰ ਵਾਲੇ ਸੀਗੇ ਉਹ ਜੇਲਾਂ ਡੱਕੇ ਹੋਏ ਆ ਜਿਹੜੇ ਵੱਡੇ-ਵੱਡੇ ਮਗਰਮਾਚਾ ਜਿਹੜੇ ਵਪਾਰ ਕਰਦੇ ਆ ਉਹ ਪੁਲਿਸ ਦੀ ਮਿਲਣੀ ਭੁਗਤਣਾ ਸਰਕਾਰ ਦੀ ਮਿਲਣੀ ਭੁਗਤਣਾ ਉਹ ਜੇਲਾਂ ਤੋਂ ਬਾਹਰ ਤੁਰੇ ਫਿਰਦੇ ਆ ਮੈਂ ਉਸ ਕਾਨੂੰਨ ਨੂੰ ਬਦਲਣ ਦੀ ਗੱਲ ਕੀਤੀ ਸੀਗੀ ਇਹ ਔਰ ਮੈਂ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਅਮਰੀਕਾ ਵਿੱਚ ਸਾਡੇ ਭੰਗ ਸਾਡੇ ਫੀਪ ਪੁੱਕੀ ਸਮੱਸਿਆ ਅਮਰੀਕਾ ਉੱਥੇ ਉਹਦੀ ਸਰਕਾਰ ਨੇ ਕਾਨੂੰਨ ਬਦਲ ਕੇ ਅਲਾਉ ਕਰਤਾ ਜਿਹੜਾ ਬੰਦਾ ਭੰਗ ਵਰਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਉਟੇ ਭੰਗ ਦੇ ਲਾ ਸਕਦਾ ਸੋ 50s ਕਰ ਕਿਉਂ ਨਹੀਂ ਕਹਿ ਸਕਦੀ ਕਿਹੜਾ ਬੰਦਾ ਫੀਮ ਪੁੱਕੀ ਖਾਂਦਾ ਹੈਗਾ ਆਪਣੇ ਘਰ ਦੇ ਪਿਛਵਾੜੇ 'ਚ ਪੋਸਟਿੰਗ ਨਿਗਰਾਨੀ ਹੈਟ ਜਾਂ ਸਰਪੰਚ ਦੀ ਨਿਗਰਾਨੀ ਹੈਟ ਪੰਜ ਤੋਂ 35 ਬੂਟੇ ਲਾ ਲਵੇ ਜੇ ਛੱਤਿਓਂ ਬੂਟਾ ਲਾ ਲਵੇ ਤੋ ਉਹਨੂੰ ਸਜ਼ਾ ਦੇਵਿ ਸ਼ੱਕ ਉਹਨੂੰ ਲਾ ਕੇ ਚਾਹੇ ਉਹਦੀ ਭੁਰਜੀ ਬਣਾ ਕੇ ਖਾਵੇ ਚਾਹੇ ਉਹਦੇ ਡੋਡੇ ਜੋ ਕੁੱਟ ਕੇ ਚੂਰਾ ਬਣਾ ਕੇ ਪੋਸਟ ਬਣਾਵੇ ਚਾਹੇ ਉਹਦੀ ਡੋਡੇ ਫੀਮ ਫੀਮ ਕੱਢ ਕੇ ਖਾਵੇ ਜੇ ਇਹ ਗੱਲ ਹੋ ਜਾਊਗੀ ਜਿਹੜਾ ਨਸ਼ਾ ਮਾਫੀਆ 4 ਦਿਨਾਂ ਚ ਮਰ ਜਾਊਗਾ ਮਾੜੇ ਨਸ਼ੇ 4 ਦਿਨਾਂ ਚ ਕੱਟ ਜਾਣਗੇ ਕਿਉਂਕਿ ਪਿੱਛੇ ਮਾਫੀਆ ਹੈਗਾ ਜੀ ਹਰ ਮਾਫੀਆ ਕਾਂਗਰਸ ਸਰਕਾਰ ਬਣੀ ਸੀਗਾ ਪਿਛਲੀ ਵੇਲੇ ਇਹ ਮਾਫੀਆ ਖਾਲੀ ਸਰਕਾਰ ਬਣੀ ਸੀਗਾ ਮਾਫੀ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ ਦੋ ਚਾਰ ਨੌਜਵਾਨਾਂ ਦੇ ਮਰਨ ਦੀ ਖਬਰ ਲਗਾਤਾਰ ਆ ਰਹੀਆਂ ਔਰ ਪੋਸੀ ਮਿਲਪੁਖ ਵੀ ਸਾਹਮਣੇ ਚਾਰ ਨਜ਼ਰ ਆ ਰਹੀ ਹੈ ਜੀ 22 April ਦੀ ਮੀਟਿੰਗ ਨੂੰ ਲੈ ਕੇ ਕਿਦਾਂ ਜਿਹੜਾ ਸਵਾਲ ਦਿੱਤਾ ਹੈ ਦੇਖੋ ਹਰ ਇੱਕ ਪਾਰਟੀ ਦੀ ਇਹ ਪ੍ਰੋਬਲਮ ਆਂਦੀ ਹੈ ਹਰ ਇੱਕ ਪਾਰਟੀ ਦੇ ਬੰਦੇ ਕੰਮ ਕਰਦੇ ਉਹਨਾਂ ਨੂੰ ਆਪਣਾ ਕਲੇਮ ਕਰਨ ਦਾ ਅਧਿਕਾਰ ਉਹਨਾਂ ਨੇ ਕਲੇਮ ਕੀਤਾ ਹੈਗਾ ਹਾਈ ਕਮਾਂਡ ਦੇਖਣਾ ਕਿ ਕਿਸੇ ਮੌਕਾ ਵਿਸ਼ੇਸ਼ ਤੇ ਕਿਹੜਾ ਜਿਹੜਾ ਬੰਦਾ ਹੈਗਾ ਉਸੇ ਹੀ ਨੁਮਾਇੰਦਗੀ ਕਰ ਸਕਦਾ ਹੈਗਾ ਉਹਨਾਂ ਨੇ ਮੈਨੂੰ ਚੁਣਿਆ ਹੈਗਾ ਮੇਰਾ ਨਹੀਂ ਖਿਆਲ ਕਿ ਜਿਸ ਬੰਦੇ ਦਿਲ 'ਚ ਕਾਂਗਰਸ ਧੜਕਦੀ ਹੈ ਜਿਸ ਬੰਦੇ ਦਿਲ ਜਮਹੂਰੀਅ ਜਿਸ ਦੇਸ਼ ਦੇ ਜਿਸ ਬੰਦੇ ਦੇ ਦਿਲ ਵਿੱਚ ਸੰਵਿਧਾਨ ਧਰਕਦਾ ਹੈਗਾ ਉਹ ਕਦੇ ਵੀ ਕਾਂਗਰਸ ਪਾਰਟੀ ਦੇ ਸੁਲ੍ਹਾ ਦੇ ਉਲਟ ਜਾ ਕੇ ਭੁਗਤੂਗਾ ਜਿਉਂ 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 ਵਿਰੋਧੀ ਪੱਖ ਦਾ ਪੱਖ ਬਜੂਬਾ ਸਰਕਾਰ ਵਿੱਚ ਪਿਛਤਾ ਚਾਹਦਾ ਬੋਲ ਵਾਲਾ ਜਿਉਂਦੇ ਉਹ ਕੰਮ ਹੈ ਜਿਵੇਂ ਪਹਿਲਾਂ ਸਰਕਾਰਾਂ ਬਾਰੇ ਚਰਚਾ ਸੀਗੀ ਜਿਹੜੇ ਸਾਫ ਪ੍ਰਸ਼ਾਸਨ ਦੇਣ ਦੀ ਇਮਾਨਦਾਰ ਸਰਕਾਰ ਦੀ ਗੱਲ ਕਰਦੇ ਸੀਗੇ ਜੀ ਜਿ ਮਿੱਥਲਿਓ ਚੱਲਦੀ ਸਰਕਾਰ ਦੀ ਗੱਲ ਕਰ세 ਅੱਜ ਪੂਰੀ ਅਫਸਰशाही हावी ਹੈਗੀ ਹੈ ਅੱਜ ਪੂਰਾ ਹਾਈ ਕਮਾਂਡ ਕਲਚਰ ਹੈਗਾ ਅੱਜ ਪੂਰਾ ਵੀਆਈਪੀ ਕਲਚਰ ਹੈ ਉਹ ਸਾਰੀਆਂ ਗੱਲਾਂ ਜਿਹੜਾ ਕਰਕੇ ਪੰਜਾਬ ਦੇ ਲੋਕਾਂ ਨੂੰ ਪਰਮਾਇਆ ਗਿਆ ਸੀ ਸਾਰੀਆਂ ਝੂਠੀਆਂ ਸਾਬਤ ਹੋਈਆਂ ਪੰਜਾਬ ਨੂੰ ਧੋਖਾ ਦਿੱਤਾ ਗਿਆ ਪੰਜਾਬ ਦੇ ਲੋਕ ਮਾਰ ਖਾ ਗਏ ਹੈਗੇ ਅੱਜ ਨਤੀਜੇ ਭੁਗਤ ਰਹੇ ਹੈਗੇ ਤੁਸੀਂ ਕਿ ਕਿਸ ਨੂੰ ਕਾਬਿਲ ਮੰਨਦੇ ਹੋ ਜੀ ਤੁਸੀਂ ਸਭ ਨਾਲ ਮੁਕਾਬਲਾ ਹੈਗਾ ਹਰ ਮੈਂ ਆਪਣੇ ਨੁਕਤੇ ਲੈ ਕੇ ਜਾਊਂਗਾ ਆਪਣਾ ਆਪਣਾ ਨਿੱਜੀ ਚਰਿੱਤਰ ਆਪਣਾ ਪਰਿਵਾਰਕ ਚਰਿੱਤਰ ਆਪਣੇ ਕੰਮ ਦਾ ਚਰਿੱਤਰ ਆਪੜਾ ਜਿਹੜਾ ਪਰਿਵਾਰਕ ਪਸ਼ੋਕਲ ਹੈਗਾ ਮੇਰੇ ਕੀਤੇ ਹੋਏ ਕੰਮ ਉਹ ਲੈ ਕੇ ਜਾਊਗਾ ਇਹ ਬੰਦੇ ਆਪਣਾ ਆਪਣਾ 66 74 ਪਰਿਵਾਰਕ ਚਰਿੱਤਰ ਆਪਣੇ ਕੀਤੇ ਕੰਮ ਲੈ ਕੇ ਜਾਣਗੇ ਲੋਕ ਫੈਸਲਾ ਕਰਨਗੇ ਕਿ ਉਹਨਾਂ ਵਾਤੇ ਸਹੀ ਨੁਮਾਇਦਾ ਕੌਣ ਹੈ ਤੌਰ ਤੇ ਬੰਨੀ ਹੋਣੀ ਤੇ ਉਹਨਾਂ ਨੇ ਹਾਂਜੀ ਹੈਪੀ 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 ਹੋਣੀ ਬੰਨੀ ਉਹਨਾਂ ਨੇ ਸੰਵਿਧਾਨ ਬਚਾਓ ਰੈਲੀ ਸੰਵਿਧਾਨ ਬਚਾਓ ਰੈਲੀ ਜੇ ਕੱਢ ਰਹੇ ਨੇ ਇਹ ਬੜੀ ਟੁਕਮਾ ਸਮਾ ਹੈਗਾ ਆ ਸੱਤਵੇਂ ਸੰਵਿਧਾਨ ਨੂੰ ਖਤਰਾ ਹੈਗਾ ਭਾਜਪਾ ਦੇ ਕਈ ਸਸਦ ਕਹਿ ਚੁੱਕੇ ਐ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਸੰਵਿਧਾਨ ਬਦਲਣਾ ਬਦਲ ਹੈ ਮਨੂਵਾਦ ਲਾਗੂ ਕਰਨਾ ਹੈਗਾ ਜਿਹੜਾ ਆਰਐਸਐਸ ਦਾ ਏਜੰਡਾ ਹੈਗਾ ਜਿਹਨਾਂ ਜਿਹੜੇ ਸਾਡੀ ਪ੍ਰਾਪਤੀ ਆ ਸਤੰਤਰਾ ਸੰਗਰਾਮ ਦੀਆਂ ਸਾਡੇ ਸੰਵਿਧਾਨ ਘੜੀਆਂ ਦੀਆਂ ਉਹਨਾਂ ਨੂੰ ਪੁੱਠਾ ਘੇੜਾ ਦੇਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਦੇ ਇਸ ਦਰਬ ਵਿੱਚ ਸੰਵਿਧਾਨ ਬਚਾ ਨੌਜਵਾਨਾਂ ਨੂੰ ਜਿਹੜੀ ਜੰਗੇ ਜਾਦੀ ਸੰਗਰਾਮ ਜੀ ਨਹੀਂ ਦੇਖਿਆ ਨਹੀਂ ਹੈਗਾ ਚੱਲਿਆ ਨਹੀਂ ਹੈਗਾ ਅੱਜ ਨਵੀਂ ਪੀੜੀ ਨੂੰ ਇਸ ਗੱਲ ਦੀ ਚੇਤਨਾ ਆਣੀ ਬਹੁਤ ਜ਼ਰੂਰੀ ਹੈ ਸਾਡਾ ਸੰਵਿਧਾਨ ਸਾਡੀ ਸੰਵਿਧਾਨੀਆਂ ਗਰੰਟੀਆਂ ਬਰਾਬਰੀ ਦਾ ਅਧਿਕਾਰ ਵੋਟ ਪਾਉਣ ਦਾ ਅਧਿਕਾਰ ਜਿਹੜਾ ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਹੈ ਇਹ ਸੰਵਿਧਾਨ ਨੇ ਦਿੱਤੇ ਹੈਗੇ ਉਹਨਾਂ ਦੇ ਘਵਾੜਾ ਚੱਲਣ ਵਾਲਾ ਹੈਗਾ ਜੇਕਰ ਦੁਬਾਰਾ ਮੋਦੀ ਸੱਤਾ ਚਾਹਦੀ ਹੈਗੀ ਹੈ ਔਰ ਅਲਾਨੀਆ ਤੌਰ ਤੇ ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਹੈ ਕਿ ਇਸ ਜਿਹੜੀ ਜਿਹ ਦੁਬਾਰਾ ਭਾਜਪਾ ਸੱਤਾ ਚਾਹਦੀ ਹੈ ਜਿਵੇਂ ਪਹਿਲਾਂ ਧਾਰਾ 370 ਜਾਂ ਸਿਵਲ ਕੋਡ ਜਾਂ ਰਾਮ ਮੰਦਿਰ ਦੀ ਗੱਲ ਕਰਦੇ ਸੀਗੇ ਇਸ ਬਾਰੇ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ ਜਿਹੜਾ ਕਿ ਮੁਲਕਵਾ